ਲਓ ਜੀ ਕੋਈ ਨਾਰਾ ਕਹਿੰਦੇ 2027 ਤੱਕ ਕੋਈ ਨਾ ਰਹੇ ਕਵਾਰਾ ਪਾਰਟੀਆਂ 'ਚ ਵਿਆਹਾਂ ਦਾ ਬੜਾ ਜ਼ੋਰ ਚੱਲ ਜੀ ਪਾਰਟੀ 'ਚ ਮਿਹਨਤ ਕਰਦਾ ਨਾ ਬੰਦਾ ਉਹਨੂੰ ਉਹਦੇ ਮਿਲਦੇ ਬਹੁਤ ਵੇਖਿਆ ਕਿਤੇ ਪ੍ਰਧਾਨਗੀ ਚੇਅਰਮੈਨੀ ਤੇ ਆਹ ਬੰਦਾ ਜਿਹਨੇ ਆਪਦੀ ਪਾਰਟੀ 'ਚ ਕੰਮ ਕੀਤਾ ਤੇ ਬੰਦੇ ਨੂੰ ਬਹੁਟੀ ਨਾਲ ਸਨਮਾਨਿਤ ਕੀਤਾ ਜਾਣਾ ਅਗਲੇ ਮਹੀਨੇ ਆਹ ਦੇਖੋ ਕੀ ਬਾਤ ਆ ਕਿੰਨੀ ਖੁਸ਼ੀ ਆ ਇਸ ਬੰਦੇ ਨੂੰ ਆਹ ਬੰਦੇ ਨੂੰ ਤੁਸੀਂ ਦੇਖ ਸਕਦੇ ਹੋ ਇਸ ਬੰਦੇ ਨੂੰ ਆਹ ਛੜੇ ਨੂੰ ਸਨਮਾਨਿਤ ਕਰਨਾ ਇਸ ਪਾਰਟੀ ਨੇ ਅਗਲੀ ਵਾਰ ਬਹੁਟੀ ਦੇ ਨਾਲ ਕੰਮ ਦਾ ਮੇਰੇ ਹਿਸਾਬ ਨਾਲ 2027 ਸ਼ੁਰੂ ਕਰਾਂਗੇ ਹਾਲੇ ਹਾਲੇ ਸਾਡੇ ਐਮਐਲਏ ਬਹੁਤ ਰਹਿੰਦੇ ਆ ਜੀ ਹਾਲੇ ਬੰਦੇ ਬਹੁਤ ਪਏ ਵਿਆਹ ਵਾਲੇ ਜੀ ਨਾ ਦਰਬਾਹ ਸੈਟਿੰਗ ਕਰਕੇ ਬਾਤਾਂ ਹਟ ਜਾਣੀ ਤੂੰ ਪਾ ਫਰੀ ਆ ਕੰਮਾਂ ਤੇ ਆ ਬੇ ਤੂੰ ਕੰਮਾਂ ਤੇ ਜਾਨੀ ਆ ਜਿਹੜੀ ਬਰਾਤ ਛੜਿਆਂ ਦੀ ਲੈਂਦੀ ਇਹ ਵਿਹੋਣੀ ਆ ਛੜਿਆਂ ਦੀ ਇਹ ਹੌਲੀ ਹੌਲੀ ਪਸ ਆ ਹੀ ਹੋ ਜਾਣਾ ਇਹਨਾਂ ਦਾ ਅੱਜ ਬਾਈ ਐਮਐਲਏ ਬਣਾ ਮੇਰਾ ਹੋ ਗਿਆ ਜੀ ਪਾਲੂ ਇਹਨੂੰ ਕੋਈ ਨਾ ਕਰਕੇ ਤੇ ਲਾ ਰਾਂਗੇ ਇਹਦਾ ਹੋ ਜੂਗਾ ਇਹਦਾ ਹੋ ਜੂ ਵੀ ਖੁਸ਼ ਨਸੀਬ ਆ ਇਹ ਪਾਰਟੀ ਦੇ ਵਿੱਚ ਰਹਿਣ ਵਾਲੇ ਲੋਕ ਵਰਕਰਾਂ ਦੇ ਵੀ ਹੋਈ ਜਾਂਦੇ ਆ ਆਉਧਿਆਂ ਦੇ ਬਰਾਜਮਾਨ ਉਹਨਾਂ ਦੇ ਵੀ ਹੋਈ ਇਹਦੇ ਲੱਗਦਾ ਜਿਆਦਾ ਖੁਰਕ ਹੁੰਦੀ ਆ ਛੜੇ ਦੇ ਇਹਦੇ ਨਾਲ ਮੈਂ ਥੋੜੀ ਜੀ ਗੱਲ ਹੋਰ ਕਰੂੰਗਾ ਹਾਂਜੀ ਮੈਂ ਤਾਂ ਜੀ ਪਾਰਟੀ ਤਾਂ ਜਵਾਨ ਕਰੀ ਸੀ ਜੀ ਇਹ ਵਿਆਹ ਹੁੰਦੇ ਤੇਰੀ ਤਾਂ ਪਾਕ ਹੀ ਦੱਸਦੀ ਆ ਤੇ ਵੀ ਤੂੰ ਪਾਰਟੀ ਤਾਂ ਹੀ ਜਵਾਨ ਕੀਤੀ ਆ ਵਿਆਹ ਹੁੰਦੇ ਆ ਤੇ ਕੀ ਪਤਾ ਆਪਣੀ ਵੀ ਗੱਲ ਬਾਣੀ ਜਾਵੇ ਇੱਕ ਐਮਐਲਏ ਆਪਣਾ ਖਾਸ ਸੀਗਾ ਖਾਸ ਸੀਗਾ ਤੇ ਅੱਜ ਤਾਂ ਹਰ ਫੁੱਲ ਚਾ ਚੜਿਆ ਪਿਆ ਆਹ ਭੈਣਾ ਪੰਜ ਮਿੰਟ ਲਈਆਂ ਸਿਰ ਹੀ ਲਾ ਪਿਆ ਹੁਣ ਕਹਿੰਦੇ ਵਿਆਹ ਕਿਦੇ ਹੁੰਦੇ ਆ ਇਹ ਹੁਣ ਤੁਹਾਨੂੰ ਭਲੀ ਭਾਂਤ ਪਤਾ ਤੇ ਤੁਹਾਨੂੰ ਅੱਜ ਗੱਲਬਾਤ ਕਰਾਉਣੇ ਆ ਜਿਹੜਾ ਲਾੜਾ ਲਾੜੀ ਖੜੇ ਆ ਬਰਾਤੀ ਖੜੇ ਆ ਸਾਰਿਆਂ ਨਾਲ ਤੁਹਾਡੀ ਮੁਲਾਕਾਤ ਅੱਜ ਕਰਾਵਾਂਗੇ ਪਹਿਲਾਂ ਆਪਾਂ ਲਾੜਾ ਸਾਹਿਬ ਨੂੰ ਮਿਲਦੇ ਆ ਉਹਨਾਂ ਨਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਠੀਕ ਠਾਕ ਹੋ ਬਹੁਤ ਵਧੀਆ ਜੀ ਅੱਛਾ ਵਿਆਹ ਤੁਸੀਂ ਪਹਿਲਾਂ ਹੀ ਸੋਚ ਰੱਖਿਆ ਸੀ ਕਿ ਹੁਣ ਕਿਹੜੇ ਤਰੀਕੇ ਨਾਲ ਕਰਾਇਆ ਪਹਿਲਾਂ ਜਾਣਦੇ ਸੀ ਇਹਨਾਂ ਨੂੰ ਜਾਣਦੇ ਤਾਂ ਨਹੀਂ ਸੀਗੇ ਜੀ ਹਾਂਜੀ ਤੇ ਵਿਆਹ ਤਾਂ ਆਪਾਂ ਕਰਾਉਣੇ ਸੀਗਾ ਜੀ ਹੁਣ ਜੀ ਐਮਐਲਏ ਵੀ ਕਾਲ ਮਾਲਕ ਦੀ ਕਿਰਪਾ ਨਾਲ ਵਧੀਆ ਬਣ ਕੇ ਆ ਪਹਿਲੇ ਬਣ ਕੇ ਹਮ ਵਿਆਹ ਹੋ ਗਿਆ ਆਪਣਾ ਬਸ ਹੁਣ ਆ ਪਾ ਐਮ ਐਲ ਏ ਬਣ ਕੇ ਇਸ ਦੋ ਵਾਰ ਆਪਾਂ ਕਿਹੜਾ ਪੀ ਐਮ ਬਣਾਈ ਪੀ ਐਮ ਕਹਿੰਦਾ ਵੀ ਐਮ ਐਲ ਏ ਬਣ ਗਿਆ ਮੈਂ ਵਿਆਹ ਤਾਂ ਕਰਾਉਣਾ ਸੀ ਮੈਂ ਕਿਹੜਾ ਪੀ ਐਮ ਬਣਨਾ ਹੁਣ ਤੁਹਾਨੂੰ ਪਤਾ ਕਿੱਥੇ ਜਾ ਕੇ ਗੱਲ ਕੀਤੀ ਆ ਲਾੜਾ ਸਾਹਮਣੇ ਹਾਂਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਤੁਹਾਡੀ ਵਿਆਹ ਹੋਇਆ ਤੁਸੀਂ ਸਰਕਾਰੀ ਨੌਕਰੀ ਤੇ ਹੋ ਖੁਸ਼ ਹੋ ਹਾਂਜੀ ਜੀ ਜੀ ਕੀ ਕਹੋਗੇ ਕੌਣ ਕੌਣ ਆ ਫੈਮਿਲੀ ਚ ਫੈਮਲੀ ਚ ਸੀ 5 ਭੈਣਾਂ 5 5 ਭੈਣਾਂ ਲੱਗਦਾ ਬਰਾਤਿਆਂ ਨੂੰ ਜਿਆਦਾ ਕਿਵੇਂ ਤੁਹਾਨੂੰ ਕਿਵੇਂ ਖੁਸ਼ੀ ਹੋਈ ਜੀ ਸਾਡਾ ਅਸੀਂ ਵੀ ਛੜੇ ਆ ਜੀ ਛੜੇ ਆ ਬਰਾਤ ਚ ਪਹਿਲਾਂ ਛੜਾ ਪਹੁੰਚਿਆ ਇੱਥੇ ਤੁਸੀਂ ਕਿਹੜੇ ਮਕਸਦ ਦੇ ਨਾਲ ਆਇਓ ਸਾਡਾ ਤਾਂ ਮਕਸਦ ਇਹੀ ਹੈ ਵਿਆਹ ਹੋ ਜਾਏ ਸਾਡਾ ਅੱਛਾ ਤਾਂ ਆਇਓ ਬਰਾਤ ਮੈਡਮ ਜੀ ਨੇ ਕਹਿ ਤਾਂ 5 ਭੈਣਾਂ ਜੀ ਮੈਡਮ ਜੀ ਇੱਕ ਤਾਂ ਸਾਡੇ ਵਾਸਤੇ ਲਓ ਵੀ ਇੱਥੇ ਬਰਾਤ ਕਹਿੰਦੇ ਤੁਹਾਡੇ ਪਰਿਵਾਰ ਜੀ ਅਸੀਂ ਤਾਂ ਆਪ ਛੜੇ ਆ ਜੀ ਛੜੇ ਆ ਆ ਭਾਈ ਮਿੰਟ ਆ ਭਾਈ ਲਿਆਇਆ ਕਹਿੰਦਾ ਐਮਐਲਏ ਸਾਹਿਬ ਦਾ ਵਿਆਹ ਹੈ ਉਹਨਾਂ ਦੀ ਪਾਰਟੀ ਜਿਹੜਾ ਜਾਂਦਾ ਉਹਦਾ ਵਿਆਹ ਹੋ ਜਾਂਦਾ ਵਿਆਹ ਹੋ ਜਾਂਦਾ ਲੈ ਵੀ ਲੈ ਤੁਸੀਂ ਤੁਹਾਡਾ ਪਰਿਵਾਰ ਆ ਛੜੇ ਉਹ ਛੜੇ ਇਹਦਾ ਬਰਾਦ ਹੀ ਸਾਰੀ ਤੁਸੀਂ ਸਾਰੀ ਬਰਾਦ ਛੜਿਆਂ ਦੀ ਲੈ ਕੇ ਆਏ ਹੋ ਅਸੀਂ ਸਾਰੇ ਸੀ ਛੜਾਈ ਬਸ ਹੁਣ ਐਮਐਲਏ ਬਣ ਕੇ ਹੁਣ ਵੇਖੋ ਸਾਰੇ ਆਪਾਂ ਜੀ ਇਹ ਵੀ ਵਿਆਹ ਦੇਣੇ ਆ ਸਾਰੇ ਸਾਰੇ ਓਹੋ ਲੈ ਵੀ ਇੱਥੇ ਤਾਂ ਕਮਾਲ ਹੋ ਗਈ ਨਹੀਂ ਹੁਣ ਇਹ ਤੁਸੀਂ ਇੰਨੇ ਛੜੇ ਲਿਆਂਦੇ ਪਰ ਕੋਈ ਤਾਂ ਅੱਛਾ ਕੋਈ ਤਾਂ ਪਰਿਵਾਰ ਵਾਲਾ ਲਿਆਉਂਦੇ ਤੁਸੀਂ ਪਰਿਵਾਰ ਵਾਲੇ ਹੌਲੀ ਹੌਲੀ ਬਣੀ ਜਾਣਾ ਪਰਿਵਾਰ ਅੱਜ ਅਸੀਂ ਬਣ ਕੇ ਕੰਮ ਇਹਨਾਂ ਨੇ ਬਣ ਜਾਣਾ ਸਾਰੇ ਬੰਦ ਤੂੰ ਹੀ ਦੱਸ ਤੂੰ ਹੀ ਕਰਾਣਾ ਨਹੀਂ ਮੈਂ ਨਹੀਂ ਮੈਂ ਨਹੀਂ ਕਰਾਉਣਾ ਜੀ ਪੁੱਤਰ ਕਰਾ ਹੁਣ ਤੂੰ ਹੀ ਵੇਖ ਲੈ ਜੇ ਵਿਆਹ ਕਰਾਉਣਾ ਤਾਂ ਜੀ ਨਹੀਂ ਨਹੀਂ ਅਸੀਂ ਮੇਰਾ ਵਿਆਹ ਹੋਇਆ ਵਾ ਇਹ ਜੀ ਗੱਲ ਨਹੀਂ ਮੈਂ ਵਿਆਹ ਨਹੀਂ ਕਰਾਉਣਾ ਵੇਖੋ ਆਫਰਾਂ ਦਿੱਤੀਆਂ ਜਾ ਰਹੀਆਂ ਅੱਛਾ ਤੁਸੀਂ ਹੁਣ ਇਹੀ ਸੋਚ ਕੇ ਆਏ ਹੋ ਮੈਂ ਤਾਂ ਇਹੀ ਸੋਚ ਕੇ ਆਇਆ ਤੁਹਾਡੇ ਵਾਸਤੇ ਵੀ ਗੋਲਡਨ ਚਾਂਸ ਹੈ ਸੰਗੋਣਾ ਨਹੀਂ ਜੇ ਤੱਕ ਕੋਈ ਗੱਲਵਾਤਾ ਦੇਖ ਲੋ ਨਹੀਂ ਨਹੀਂ ਕੋਈ ਨਹੀਂ ਇਹਦਾ ਵੇਖੋ ਹੁਣ ਤੁਹਾਡੇ ਸਾਹਮਣੇ ਵੀ ਵਿਆਹਾਂ ਦੇ ਆਫਰ ਪਹਿਲੀ ਪਾਰਟੀ ਚ ਜਿਹੜੇ ਦਿੱਤੇ ਜਾ ਰਹੇ ਆ ਨਹੀਂ ਤਾਂ ਇੱਥੇ ਆਟਾ ਦਾਲ ਹੋਰ ਸਗੀਮਾ ਜ਼ਰੂਰ ਦਿੱਤੀਆਂ ਜਾ ਰਹੀਆਂ ਸੀਗੀਆਂ ਜਿਹੜੀਆਂ ਇੱਥੇ ਹਾਂਜੀ ਤੁਸੀਂ ਤੁਸੀਂ ਸੌਰੀ ਜੀ ਤੁਸੀਂ ਤੁਸੀਂ ਵੀ ਵਿਆਹ ਕਰਾਉਣ ਲਈ ਆਏ ਹੋ ਜੀ ਨਹੀਂ ਜੀ ਨਹੀਂ ਮੈਂ ਤਾਂ ਇਸ ਵਾਸਤੇ ਨਹੀਂ ਮੈਂ ਤਾਂ ਸਕੂਲ ਵਾਸਤੇ ਇਹ ਲੈ ਕੇ ਆਏ ਆ ਜੀ ਬੀ ਸਕੂਲ ਦੇ ਵਿੱਚ ਬਹੁਤ ਆਪਣੇ ਮੀ ਪਿਆਵਾ ਗੰਦ ਪੈ ਲੇਗਾ ਬਹੁਤ ਜ਼ਿਆਦਾ ਅੱਛਾ ਸਕੂਲ ਦੀ ਗੱਲ ਕਰਨ ਆਏ ਸੀ ਐਸਐਮਐਲ ਸਾਹਮਣੇ ਜੀ ਹਾਂਜੀ ਮੈਨੂੰ ਤਾਂ ਮੈਂ ਤਾਂ ਵਹਿਰੇ ਬੰਦਾ ਜੀ ਮੈਨੂੰ ਤਾਂ ਇਸ ਪਾਰਟੀ ਦਾ ਵੀ ਕੋਈ ਹੈ ਨਹੀਂਗਾ تعلق ਪਾਰਟੀ ਦਾ ਨਹੀਂ ਇਹ ਗਿਆਨੀ ਜੀ ਤਾਂ ਕਹਿੰਦੇ ਵੀ ਅਸੀਂ ਵਹਿਰੇ ਇਹ ਲੈ ਕੇ ਆਏ ਆ ਜੀ ਹਾਂਜੀ ਇਹ ਲੈ ਕੇ ਆਏ ਤੁਸੀਂ ਸਕੂਲ ਦੀ ਗੱਲ ਕਰਕੇ ਲਿਆ ਮੇਰੇ ਤਾਂ ਜੀ ਕੋਈ ਜਵਾਕ ਹੀ ਨਹੀਂ ਮੈਂ ਸਕੂਲ ਬਾਰੇ ਕੀ ਸੋਚਣਾ ਜੀ ਮੈਂ ਤਾਂ ਬਸ ਵਿਆਹ ਵਿਆਹ ਦੀ ਬਾਤ ਹੀ ਆਈ ਇਹ ਤਾਂ ਵਿਆਹ ਦੀ ਬਾਤ ਇੱਥੇ ਪਹੁੰਚਿਆ ਹੁਣ ਫੈਸਲੇ ਤੁਸੀਂ ਕਰਨੇ ਆਫਰ ਬਹੁਤ ਪਾਰਟੀਆਂ ਦੇ ਵੱਲੋਂ ਦਿੱਤੇ ਜਾਂਦੇ ਜਿਨੇ ਛੜਾਂ ਤੂੰ ਹਾਂਜੀ ਕੁਵਾਰਾ ਹੀ ਆਈ ਹੈ ਕੁਵਾਰਾ ਤੂੰ ਕੁਵਾਰਾ ਕੀ ਲੈਣ ਪਹੁੰਚਿਆ ਇੱਥੇ ਦੱਸ ਅੰਮਾ ਚੱਲ ਇਹ ਮੇਰਾ ਵੀ ਦੱਸ ਤਾ ਵਿੱਚ ਵਿਆਹ ਦੇ ਵਿੱਚ ਉਦਾਂ ਹੁੰਦਾ ਨਹੀਂ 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 ਉਦਾਂ ਇਹਦਾ ਵੀ ਨਹੀਂ ਹੁੰਦਾ ਬੰਦਾ ਯਾਰ ਕੁਵਾਰਾ ਵੀ ਇੱਥੇ ਪਹੁੰਚਿਆ ਆਪਣੇ ਆਪ ਨੂੰ ਵਿਚਾਰਾ ਕਹਿੰਦਾ ਮੈਂ ਤਾਂ ਕੁਵਾਰਾਂ ਤਾਂ ਪਹੁੰਚ ਗਿਆ ਆਹ ਬੰਦੇ ਛੜੇ ਖੜਿਆ ਇਧਰ ਇੱਕ ਮੁੰਡਾ ਹੋਰ ਖੜਾ ਹੈ ਸ਼ਾਇਦ ਸਰਵਾਲਾ ਸਰਵਾਲਾਂ ਤੂੰ ਹਾਂਜੀ ਅੱਛਾ ਤੂੰ ਕਿਵੇਂ ਪਹੁੰਚਿਆ ਤੇਰਾ ਵਿਆਹ ਵੀ ਇੱਥੇ ਹੋਣਾ ਹੁਣ ਨਹੀਂ ਜੀ ਇਹਦੇ ਮੇਰੇ ਚਾਚਾ ਮੈਂ ਤਾਂ ਨਾਲ ਆ ਗਿਆ ਚਾ ਚਾਚੇ ਦੇ ਨਾਲ ਭਤੀਜਾ ਆਇਆ ਜੋੜੀ ਬਣ ਕੇ ਆਈ ਆ ਤੁਸੀਂ ਹੋਰ ਕੀ ਕਹੋਗੇ ਐਮਐਲਏ ਸਾਹਿਬ ਵੇਖੋ ਅੱਛਾ ਇੱਧਰ ਗੱਲ ਹੋਈ ਆ ਗਿਆਨੀ ਜੀ ਨੇ ਸਕੂਲ ਦੀ ਗੱਲ ਕੀਤੀ ਆ ਸਕੂਲਾਂ ਦਾ ਮਸਲਾ ਵੀ ਕਰੋਗੇ ਸਕੂਲਾਂ ਮਸਲੇ ਕਰਾਂਗੇ ਬਸ ਇਸ ਤੋਂ ਬਾਅਦ ਹੀ ਉਸੇ ਕੰਮਾਂ ਤੇ ਨਹੀਂ ਇਹ ਇਸੇ ਕੰਮਾਂ ਦੇ ਵੇਖੋ ਹੁਣ ਹਾਂਜੀ ਹਮਮ ਸਵਾਲ ਪੁੱਛੀ ਜੀ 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 ਦੱਸੋ ਜੀ ਹਾਂਜੀ ਨੇ ਐਤੋਂ ਬਾਅਦ ਪਤਾ ਹੁਣ ਕੀ ਗੱਲ ਆ ਵੇਖੋ ਇਹ ਇੱਕ ਪੂਰਾ ਹੁਣ ਸਾਲ ਤੋਤੇ ਹੋ ਗਿਆ ਹਜੇ ਵਿਆਹ ਚੱਲ ਰਿਹਾ ਪਾਰਟੀਆਂ ਚੱਲ ਰਹੀਆਂ ਪਾਰਟੀਆਂ ਤੋਂ ਬਾਅਦ ਫਿਰ ਤੁਸੀਂ ਬਾਹਰ ਅੰਦਰ ਵੀ ਜਾਣਾ ਫਿਰ ਜਵਾਕਾਂ ਦੀਆਂ ਲੋੜੀਆਂ ਆ ਜਾਣਗੀਆਂ ਮੈਨੂੰ ਕੰਮ ਕੰਮ ਕਦੋਂ ਕਰੂੰਗੀ ਇਹਦਾ ਤਾਂ ਪਤਾ ਲੱਗੇ ਨਾ ਕੰਮ ਤਾਂ ਦਾ ਮੇਰੇ ਹਿਸਾਬ ਨਾਲ 27 ਸ਼ੁਰੂ ਕਰਾਂਗੇ ਪੰਜਾਬ ਉੱਪਰ ਆਲ ਗਏ ਜੀ ਹਲੇ ਸਾਡੇ ਐਮਐਲਏ ਬਹੁਤ ਰਹਿੰਦੇ ਆ ਜੀ ਹਲੇ ਬੰਦੇ ਬਹੁਤ ਪਏ ਵਿਆਹ ਵਾਲੇ ਦੀ ਨਜ਼ਰ ਵਿਆਹ ਸੈਟਿੰਗ ਕਰਕੇ ਬਾਦੀਆਂ ਹੱਟ ਜਾਣੇ ਇਹ ਦੂਪਾ ਫਰੀ ਆ ਕਮਾਂ ਤੇ ਵੀ ਕਮਾਂ ਤੇ ਜਾਨੀ ਆ ਜਿਹੜੀ ਬਰਾਤ ਛੜਿਆਂ ਦੀ ਲੈਂਦੀ ਇਹ ਵਿਹੋਣੀ ਆ ਹੌਲੀ ਹੌਲੀ ਬਸ ਐ ਹੀ ਹੋ ਜਾਣਾ ਇਹਨਾਂ ਦਾ ਅੱਜ ਬਾਏ ਐਮਐਲਏ ਬਣਾ ਮੇਰਾ ਹੋ ਗਿਆ ਜੀ ਕਾਲੂ ਇਹਨੂੰ ਕੋਈ ਨਾ ਕਰਕੇ ਤੇ ਲਾ ਦੇਗੇ ਇਹਦਾ ਹੋ ਜੂਦਾ ਹੋ ਜੂ ਲੋਬੀ ਇਹਦਾ ਕੁਝ ਵਿੱਚੋਂ ਗੱਲ ਹੋ ਰਾਇ ਕਹਿੰਦਾ ਵੀ ਕੰਮ ਕਰਾਂਗੇ ਕਿਤੇ 2027 ਤੂੰ ਚ ਵੇਖਾਂਗੇ ਹਜੇ ਪਹਿਲਾਂ ਜਿਹੜਾ ਪਰਿਵਾਰ ਬਣ ਜਾਣ ਘਰ ਵਸ ਜਾਣ ਕਹਿੰਦਾ ਘਰ ਵਸਣ ਤੋਂ ਬਾਅਦ ਕਿਉਂਕਿ ਵਾਕਈ ਇਹਨਾਂ ਦੀ ਗੱਲ ਸਹੀ ਹੈ ਜੇ ਇਹਨਾਂ ਦੇ ਵਸਣਗੇ ਇਹਨਾਂ ਨੂੰ ਮਜਬੂਰੀਆਂ ਦਾ ਪਤਾ ਲੱਗੂ ਕਬੀਲਦਾਰੀ ਦਾ ਪਤਾ ਲੱਗੂ ਫੇਰ ਕਿਤੇ ਜਾ ਕੇ ਸਤਾਈ ਚ ਇਹਨਾਂ ਨੇ ਕੰਮ ਕਰਨਾ ਕਹਿੰਦਾ ਹਜੇ ਤਾਂ ਅਸੀਂ ਜਿਹੜੇ ਆ ਬੰਦੇ ਨਾਲ ਛੜੇ ਲਿਆਂਦੇ ਇਹਨਾਂ ਨੂੰ ਕਿਸੇ ਨੂੰ ਜ਼ਿਲੇ ਦਾ ਉਹਦਾ ਮਿਲੂ ਕਿਸੇ ਨੂੰ ਪ੍ਰਧਾਨਗੀ ਦਾ ਕਿਸੇ ਨੂੰ ਕਾਸੇ ਦਾ ਫੇਰ ਜਾ ਕੇ ਵਿਆਹ ਆ ਥੋੜੇ ਜਿਹਾ ਲਾੜੀ ਦੇ ਨਾਲ ਵੀ ਗੱਲਬਾਤ ਕਰਾਂਗੇ ਉਹ ਉਵੇਂ ਖੜੇ ਹਾਂਜੀ ਹੋਰ ਕੀ ਕਹੋਗੇ ਤੁਸੀਂ ਜਦੋਂ ਭਾਜੀ ਵੰਡੀ ਗਈ ਉਸ ਤੋਂ ਬਾਅਦ ਕੰਮ ਕਰ ਲੈਣੇ ਆ ਅਚਾ ਜੇ ਅਜੇ ਭਾਜੀ ਵੰਡਣੀਆਂ ਉਸ ਤੋਂ ਬਾਅਦ ਫਿਰ ਤਾਂ ਲੋੜੀ ਦੀ ਗ ਨਹੀਂ ਨਹੀਂ ਲੋਹੜੀ ਤੱਕ ਤਾਂ ਕਿਸੇ ਹੋਰ ਐਮਐਲਏ ਦੇ ਵਿਆਹ ਤੇ ਜਾ ਕੇ ਮੈਨੂੰ ਲੱਗਦਾ ਸੀ ਅਟੈਂਡ ਕਰਨਾ ਕਿਸੇ ਬੰਦੇ ਦਾ ਵਿਆਹ ਤੇ ਉਸ ਤੋਂ ਬਾਅਦ ਦੇਖੋ ਕੰਮ ਕਰਨ ਤੀਆਂ ਕੰਮ ਹੋ ਵੀ ਰਹੇ ਐ ਇਤਾਂ ਦੀ ਕੋਈ ਗੱਲ ਨਹੀਂ ਵੇਖੋ ਤੁਸੀਂ ਆਲਰੇਡੀ ਸਰਕਾਰੀ ਨੌਕਰੀ ਤੇ ਹੋ ਕੀ ਤੁਸੀਂ ਵੀ ਇਹ ਸੋਚਿਆ ਵੀ ਹੁਣ ਆਪਾਂ ਸਰਕਾਰੀ ਕੁਰਸੀ ਇਧਰੋਂ ਛੱਡ ਕੇ ਰਾਜਨੀਤੀ ਵੀ ਵੈਸੇ ਸਰਕਾਰੀ ਹੁੰਦੀ ਐ ਵੀ ਰਾਜਨੀਤੀ ਵਾਲੇ 'ਚ ਕੋਈ ਐਮਐਲਏ ਨਹੀਂ ਤਾਂ ਚਲੋ ਤੁਸੀਂ ਐਮਐਲਏ ਨਹੀਂ ਤਾਂ ਬਾੜੀ ਗਏ 'ਚ ਤਾਂ ਕੋਈ ਸ਼ੱਕ ਨਹੀਂ ਹੋਰ ਕੋਈ ਆਉਦਾ ਲੈਣਾ ਮੈਨੂੰ ਇਸ ਤੋਂ ਬਾਅਦ ਤਾਂ ਕੋਈ ਉਹਦਾ ਨਹੀਂ ਲੈਣਾ ਬਸ ਪਰਝਾਈ ਬਣ ਜਾਣਾ ਹੈ ਨਾ ਸਾਰਿਆਂ ਦੀ। ਦੇ ਲਓ ਵੀ ਆਏ ਵੀ ਓ ਹੋ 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 ਖੁਸ਼ ਹੋ ਗਏ ਆ ਜਿੰਨੇ ਸੜੇ ਆ ਸਾਰੇ ਖੁਸ਼ ਹੋ ਗਏ ਤੁਹਾਡੇ ਸਾਹਮਣੇ ਇਹ ਕਹਿੰਦੇ ਵੀ ਪਰਝਾਈ ਬਣ ਜਾਣਾ ਪੂਰੇ ਬਾਗੋ-ਵਾਗ ਮਾਹੌਲ ਆ ਇੱਥੇ ਤੁਸੀਂ ਵੇਖ ਸਕਦੇ ਹੋ ਕਿਉਂਕਿ ਕਿੰਨੇ ਵਿਆਹ ਹੋ ਗਏ ਤੁਸੀਂ ਕਹਿੰਦੇ ਸੀ ਵਿਆਹ ਤੇ ਕੋਈ ਨਾ ਕੋਈ ਗੱਲਬਾਤ ਕੀਤੀ ਜਾਵੇ ਵੀ ਵਿਆਹ ਕਰਾ ਰਹੇ ਆ ਕੰਮ ਕਦੋਂ ਕਰਾਉਣਗੇ ਕੰਮ ਦੱਸ ਦਿੱਤਾ ਗਿਆ 2027 ਜੀ ਕੰਮ ਹੋਣਗੇ ਜੀ ਹੁਣ ਤੁਹਾਡੇ ਸਕੂਲ ਦੇ ਰਾਜੀ ਹੋ ਹਾਂ ਜੀ ਰਾਜੀ ਆ ਇਹਨਾਂ ਨੇ ਕੰਮ ਕੀ ਕਰਨਾ ਜੀ ਇਹ ਤਾਂ ਵਿਆਹ ਦੇ ਫਿਰਦੇ ਆ ਇਹ ਵੀ ਅੰਕਲ ਜੀ ਜਿਹੜੇ ਆਏ ਸੀ ਇਹਨਾਂ ਦੇ ਨਾਲ ਆਏ ਸੀ ਇਹਨਾਂ ਦਾ ਹੋਰ ਸਬੰਧ ਆ ਪਾਰਟੀ ਦੇ ਨਾਲ ਪਰ ਇਹ ਕਹਿੰਦੇ ਵੀ ਹੁਣ ਇਹਨਾਂ ਨੇ ਤੇ ਰੋਕ ਲਾਤੀ ਵੀ 27 ਤੱਕ ਤਾਂ ਸੀ ਜੀ ਵਿਆਹ ਕਰਾਵਾਂਗੇ ਨਾਲ ਦਿਆਂ ਨੂੰ ਜਿਹੜਾ ਵਿਆਹਾਂਗੇ ਫੇਰ ਕਿਤੇ ਜਾ ਕੇ ਕੰਮ ਕਰਾਂਗੇ ਕੀ ਲੱਗਦਾ ਹੁੰਦੀ ਯਾਰ ਨੂੰ ਫਿਰ ਇਹ ਆ ਜਾਣਗੇ ਦੇਖੋ ਜੀ ਆਸਤਾ ਹੈ ਮੜ ਮੋਟਰ ਦੇ ਕਰਨ ਦਾ ਪਰ ਕਰੇ ਤੋਂ ਪਤਾ ਲੱਗੂ ਕਰੇ ਤੋਂ ਪਤਾ ਲੱਗੂ ਕਿਉਂਕਿ ਵੱਡੀਆਂ ਵੱਡੀਆਂ ਉਮੀਦਾਂ ਵੀ ਹੁੰਦੀਆਂ ਸੀ ਇਹ ਨਹੀਂ ਕਹਿੰਦੇ ਅਸੀਂ ਇਸ ਚੀਜ਼ ਦੇ ਖਿਲਾਫ ਨਹੀਂ ਵੀ ਕਰਨਾ ਬਸਾਓ ਵਿਆਹ ਹੋਣੇ ਜ਼ਰੂਰੀ ਆ ਨਾਲ ਨਾਲ ਕੰਮ ਵੀ ਜ਼ਰੂਰੀ ਆ ਪਰ ਵੈਸੇ ਮੈਂ ਇਹ ਵੀ ਕਹਿਣਾ ਵੀ ਖੁਸ਼ ਨਸ਼ੀ ਵਾ ਇਹ ਪਾਰਟੀ ਦੇ ਵਿੱਚ ਰਹਿਣ ਵਾਲੇ ਲੋਕ ਵਰਕਰਾਂ ਦੇ ਵੀ ਹੋਈ ਜਾਂਦੇ ਆ ਆਉਧਿਆਂ ਦੇ ਬਰਾਜਮਾਨ ਉਹਨਾਂ ਦੇ ਵੀ ਹੋਈ ਇਹਦੇ ਲੱਗਦਾ ਜਿਆਦਾ ਖੁਰਕ ਹੁੰਦੀ ਆ ਛੜੇ ਦੇ ਇਹਦੇ ਨਾਲ ਮੈਂ ਥੋੜੀ ਜੀ ਗੱਲ ਹੋਰ ਕਰੂੰਗਾ ਹਾਂਜੀ ਮੈਂ ਤਾਂ ਜੀ ਪਾਰਟੀ ਤਾਂ ਜਵਾਨ ਕਰੀ ਸੀ ਜੀ ਇਹ ਵਿਆਹ ਉਹ ਹੁੰਦੇ ਆ ਤੇਰੀ ਤਾਂ ਪਾਕ ਹੀ ਦੱਸਦੀ ਆ ਤੇ ਵੀ ਤੂੰ ਪਾਰਟੀ ਤਾਂ ਹੀ ਜਵਾਨ ਕੀਤੀ ਆ ਵਿਆਹ ਉਹ ਹੁੰਦੇ ਆ ਤੇ ਕੀ ਪਤਾ ਆਪਣੀ ਵੀ ਗੱਲ ਬਾਣੀ ਜਾਵੇ ਇੱਕ ਐਮਐਲ ਆਪਣੇ ਖਾਸ ਸੀਗਾ ਖਾਸ ਸੀਗਾ ਤੇ ਅੱਜ ਤਾਂ ਫਿਰ ਫੁੱਲ ਚਾ ਚੜਿਆ ਪਿਆ ਭੈਣਾ ਪੰਜ ਨਿਕਲ ਆਈਆਂ ਸਿਰ ਹੀ ਹੁੰਦਾ ਆ ਤਾਂ ਕੋਸ ਗੱਲ ਜਿਆਦਾ ਇਹਦਾ ਵੀ ਕਰਾਉਣਾ ਫਿਰ ਇਹਦਾ ਵੀ ਕਰਾਉਣਾ ਇਹ ਕਿ ਇਹ ਗੋਡੇ ਦੇ ਵਿੰਗ ਕਿਉਂ ਆਏ ਦੇ ਇਹ ਪਾਸਾ ਹੀ ਖੜਦਾ ਹੀ ਆਇਆ ਖੜਦਾ ਹੀ ਆਇਆ ਖੜਦਾ ਹੀ ਆਇਆ ਬੰਦਾ شریف ਆ ਤੁਸੀਂ ਵੇਖ ਲਓ ਅਸੀ ਜਾਂਦਾ ਇਹਦਾ ਬਹੁਤ ਖੁਸ਼ ਲੱਗਦਾ ਵਿਆਹ ਤੋਂ ਪਹਿਲਾਂ ਹੀ ਇਹਦੇ ਡੋਡੇ ਮੁੱਕੇ ਲਓ ਬਈ ਇਹਦੇ ਕਰਵਾਓ ਪ੍ਰਬੰਧ ਕਰਕੇ ਆਪਾਂ ਖਾਸ ਖਾਸ ਦੀ ਖੇਤੀ ਕਰਾਇਆ ਕਰਾਂਗੇ ਹੌਲੀ ਹੌਲੀ ਉਹ ਚੱਲ ਰਹੀ ਆ ਹਜੇ ਦਾ ਮਸ਼ਵਰਾ ਚੱਲ ਰਹੀ ਆ ਮਾਪਦਾ ਚੱਲ ਰਿਹਾ ਲਓ ਜੀ ਇਹਦੇ ਗੋਡਿਆਂ ਦਾ ਹੱਲ ਵੀ ਹੋ ਜਾਊਗਾ ਤੇ ਇਹ ਬੰਦੇ ਦਾ ਡੋਡਾਂ ਦਾ ਹੱਲ ਵੀ ਹੋ ਜਾਊਗਾ ਇਹਨੂੰ ਉਹ ਵੀ ਦਵਾਈ ਜਾਣਗੇ ਮੈਂ ਤਾਂ ਇਹ ਕਹਿੰਦਾ ਜੇ ਨਾ ਖਸ ਖਾਸ ਦੀ ਖੇਤੀ ਹੋਈ ਤੇ ਗੋਡੇ ਬਦਲਾ ਦਿਓ ਗੋਡੇ ਫਿਰ ਵੇਖਾਂਗੇ ਭਲਾ ਨਾ ਤਾਂ ਕਰਾਈ ਦੀ ਲਓ ਪਹਿਲਾਂ ਵਿਆਹ ਹੋਊਗਾ ਕਹੋਗੇ ਕੋਸ ਨਹੀਂ ਕਹਿੰਦਾ ਨਹੀਂ ਕਹਿੰਦਾ ਲੱਗਦਾ ਸਹਿਮੈ ਇਹਨੂੰ ਕਿਤੇ ਧੱਕੇ ਨਾਲ ਤਾਂ ਨਹੀਂ ਲਿਆਈ ਨਹੀਂ ਨਹੀਂ ਆਵੇਂ ਤਾਂ ਫਿਰ ਇਹਨੂੰ ਮੈਂ ਲਾਜ ਚ ਤਾਂ ਦਿੱਤਾ ਜੀ ਪੱਗ ਪੱਗ ਥੋੜੀ ਜਿਹੀ ਫਿੱਕੀ ਬਣਾ ਕੇ ਤਾਂ ਲਿਆਏ ਹੋ ਮੈਂ ਕੰਜਰਾ ਆ ਜਾ ਕੀ ਪਤਾ ਤੇਰਾ ਵੀ ਹੋ ਜੇ ਅਸੀਂ ਤਾਂ ਬਾਣੀ ਲੈਣਾ ਪੂਰ ਤੋ ਆਪਾ ਬਾਕੀ ਹੁਣ ਤਾਂ 5 ਮਹੀਨਾਂ ਵਾਲੀ ਗੱਲ ਹੋ ਗਈ ਹਾਂ ਹੁਣ ਤਾਂ 5-6 ਮਹੀਨੇ ਦੇ ਅਸਤਾ 5 ਮਹੀਨੇ ਦੇ ਅਸਤੇ ਲਿਆਵਾਂਗੇ ਲੋਕ ਅਸੀਂ ਲਾਵਾਂਗੇ ਇੱਕ ਦੋ ਵਾ ਇਧਰ ਇਧਰ ਹਾਂਜੀ ਕੀ ਕਹਾਂਗੇ ਹਣ ਫਿਰ ਬਸ ਠੀਕ ਹੈ ਜੀ ਜੋ ਬਾਈ ਕਹਿੰਦਾ ਵਿਆਹ ਦਾ ਹੀ ਮਕਸਦ ਆ ਸਾਰਿਆਂ ਦਾ ਸਾਡਾ ਤਾਂ ਆਉਣਾ ਦਾ ਬਾਕੀ ਐਮਐਲਏ ਸਾਹਿਬ ਨੇ ਕਿਹਾ ਕੰਮ ਅਸੀਂ 27 ਚ ਕਰਾਂਗੇ ਪਰ ਨਹੀਂ ਫਿਰ ਵੀ ਮੈਂ ਤਾਂ ਉਹਨਾਂ ਦੀ ਗੱਲ ਦੀ ਟੋੜ ਤਾਂ ਕਰਦਾ ਕੰਮ ਹੋ ਵੀ ਰਿਹਾ ਹੈ ਇਹੋ ਜੀ ਗੱਲ ਨਹੀਂ ਵੀ ਬਿਨਾ ਕੱਲੇ ਵਿਆਹਾਂ ਤੇ ਹੀ ਬੈਠੇ ਆ ਕੇ ਲੁਾਈ ਕਰਾਈ ਜਾਂਦੇ ਕੰਮ ਵੀ ਕਰ ਰਹੇ ਆ ਚਲੋ ਕਬੀਲਦਾਰੀ ਵੀ ਨੇ ਲੱਠਣੀਆਂ ਵਿਆਹ ਵੀ ਕਰਾਉਣੇ ਆ ਤੇ ਹੋ ਸਕਦਾ ਇਹਦੇ ਨਾਲ ਸਾਡਾ ਵੀ ਤੋਪਾ ਭਰਿਆ ਜਾਵੇ ਲਾਓ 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 ਨਹੀਂ ਹੁਣ ਤੁਸੀਂ ਆਇਓ ਇੱਥੇ ਵੇਖੋ ਵੱਡਾ ਵਿਆਹ ਕਿੰਨੀ ਕਿੰਨੀ ਸਲਾਮੀ ਦੇਣੀ ਆ ਸਲਾਮੀ ਸਾਨੂੰ ਤਾਂ ਉਹ ਭਾਈ ਉਂਗਲ ਲਾ ਕੇ ਲੈ ਆਇਆ ਸਲਾਮੀ ਸਲਮੀ ਦਾ ਨਾਜ਼ ਹੀ ਜੇਬ ਚ ਪਾ ਕੇ ਲੈ ਆਏ ਆ ਬਾਕੀ ਜੋ ਜੋ ਮੌਕਾ ਹੋ ਦੇਖ ਲਾਂਗੇ ਮੜਾ ਮੁੱਟਾ ਜੀ ਭੀੜੀ ਗਲੀ ਨਿਕਲ ਜਾਵੇ ਸਲਾਮੀ ਸਲਮੀ ਅੱਛਾ ਇਹ ਤਾਂ ਇਹ ਵੀ ਕਹਿ ਰਹੇ ਆ ਮੇਰੇ ਨਾਲ ਸਲਾਮੀ ਨਹੀਂ ਦੇਣੀ ਅਸੀਂ ਸਲਾਮੀ ਇਹਨਾਂ ਕੋਲ ਕਿ ਛੜੇ ਹੈਗੇ ਸਲਾਮੀਆਂ ਨੂੰ ਹੈ ਵੀ ਕੀ ਨਹੀਂ ਚਲੋ ਥੋੜਾ ਵੀ ਵੱਡਾ ਪਰ ਪਕਾਰਾ ਹਨਾ ਤੁਸੀਂ ਇਹਨਾਂ ਬਾਰੇ ਸੋਚਿਆ ਇਹਨਾਂ ਨੂੰ ਲਿਆਏ ਆਹ ਵੇਖ ਲਓ ਵੀ ਆ ਜਿੰਨੀ ਖੜੀ ਆ ਬਰਾਤੇ ਸਾਰੀ ਛੜਿਆਂ ਦੀ ਆ ਇਹਨਾਂ ਨਾਲ ਕਹਿੰਦੇ ਵੀ ਅਸੀਂ ਕਰਾ ਦੇਣਾ ਉਹ ਬੰਦੇ ਦਾ ਥੋੜਾ ਜਿਹਾ ਉਹਦਾ ਵਿਆਹ ਵੀ ਹੋਊ ਤੇ ਗੋਡੇ ਬਦਲੇ ਜਾੜੇ ਆ ਉਹਦੀ ਜਿਹੜੀ ਘਾਟ ਆ ਕੋਈ ਮਾੜੀ ਮੋਟੀ ਨਜੇ ਪੱਤੇ ਦੀ ਉਹ ਵੀ ਪੂਰੀ ਕੀਤੀ ਜਾਣੀ ਆ ਇਹ ਗੱਲ ਜੀ ਜੀ ਬਾਈ ਜੀ ਜਿਹੜੀ ਸਲਾਮੀ ਹੁੰਦੀ ਆ ਤਾਂ ਦੇਖੋ ਵੀੜੀ ਹੁੰਦੀ ਆ ਹੁਣ ਇਹਨਾਂ ਦਾ ਜਦੋਂ ਵਿਆਹ ਹੀ ਨਹੀਂ ਹੋਏ ਜਦੋਂ ਅਸੀਂ ਕੁਝ ਦੇਖ ਹੀ ਨਹੀਂ ਆਂਦਾ ਫਿਰ ਚਲੋ ਤੁਸੀਂ ਤੁਸੀਂ ਥੋੜਾ ਜਿਹਾ ਮੂੰਹ ਨਾ ਦਿਖ ਦਰਸ਼ਕਾਂ ਨੂੰ ਪਤਾ ਲੱਗੇ ਨਾ ਹਾਂਜੀ ਨਹੀਂ ਇਹ ਦੇਖੋ ਪਰਦੇ ਵਾਲੀ ਪਾਰਟੀ ਸਾਡੀ ਪਰਦੇ ਸੀ ਰੱਖਣਾ ਹੈ ਕੰਮ ਨਹੀਂ ਨਹੀਂ ਚਲੋ ਚਲੋ ਨਹੀਂ ਕਰਦੇ ਅਜਾਜ ਤਰੀ ਮੈਂ ਕਹਿਣਾ ਚਾਹਣਾ ਦਰਸ਼ਕਾਂ ਨੂੰ ਵੀ ਇਹ ਆਗਿਆ ਹੈ ਨਹੀਂ ਅਜਾਜ ਤਾਂ ਨਹੀਂ ਹੈ ਨਾ ਪਰਸਨਲ ਮੈਟਰ ਹੈ ਇਹਨਾਂ ਦਾ ਆਪਾਂ ਤੱਕਾ ਨਹੀਂ ਕਰ ਸਕਦੇ ਜੀ ਕਹੋ ਤੁਸੀਂ ਆਪਦੀ ਗੱਲ ਪੂਰੀ ਕਰੋ हां मैं बस पूरी करती जी ਤੇ ਦੇਖੋ ਕੋਣ ਤਾਂ ਨਹੀਂ ਅਸੀਂ ਚੱਕ ਸਕਦੇ ਕਿਉਂਕਿ ਪਰਦੇ ਦੇ ਨਾਲ ਹੀ ਕੰਮ ਹੋ ਰਿਹਾ ਪਰਦਿਆਂ ਦੀ ਰੀਤੀ ਰਿਵਾਜ ਆ ਜਾਨੀ ਤੁਹਾਡੇ ਇਹ ਰੀਤੀ ਰਿਵਾਜ ਹੈ ਔਰ ਪਰਦਿਆਂ ਦੇ ਨਾਲ ਹੀ ਵਿਆਹ ਹੋ ਰਹੇ ਨੇ ਜੀ ਸੋ ਦੇਖੋ ਹੌਲੀ ਹੌਲੀ ਸਾਹਮਣੇ ਆ ਜਾਣਗੇ ਕੋਈ ਵੱਡੀ ਗੱਲ ਵੱਡੀ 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 ਗੱਲ ਨਹੀਂ ਇੱਥੇ ਸਿਹੜੀ ਸਾਰੀ ਗੱਲਬਾਤ ਤੁਹਾਡੀ ਕਰਵਾਈ ਆ ਤੁਹਾਡੇ ਆਪਣਾ ਸਰ ਪਰਿਵਾਰ ਚ ਕੌਣ ਕੌਣਾ ਤੁਸੀਂ ਵੀ ਮੈਨੂੰ ਲੱਗਦਾ ਕੋਈ ਨਾਲ ਨਹੀਂ ਲਿਆ ਪਰਿਵਾਰ ਵਾਲਾ ਕੌਣ ਕੌਣਾ ਸਰ ਮੇਰੇ ਪਾਪੋ ਘਰਗੇ 6 ਭਰਾ ਸੀ ਜੀ 6ਾਂ ਦੇ ਵਿੱਚੋਂ ਮੇਰੇ ਫਾਦਰ ਸਾਹਿਬ ਦੀ ਮੈਰਿਜ ਹੋਈ ਸੀ ਕੱਲੇ ਬਾਕੀ ਸਾਰੇ ਛੜੇ ਆ ਜੀ ਛੜੇ ਪੰਜੇ ਪੰਜ ਬਾਕੀ ਛੜੇ ਸੀ ਪੰਜੇ ਬਿਲਕੁਲ ਛੜੇ ਸੀ ਗਏ ਜੀ ਬਸ ਹੁਣ ਆਪਾਂ ਵੀ ਜ਼ਿੰਮੇਵਾਰੀ ਉਠਾ ਲਈ ਮੈਂ ਹੁਣ ਐਮਐਲਏ ਬਣ ਗਈ ਮੈਂ ਠੀਕ ਆ ਜਿੰਨੇ ਵੀ ਮੇਰੇ ਜਿੱਥੋਂ ਦੇ ਵੀ ਹੈਗੇ ਬੰਦੇ ਸਾਡੇ ਥੋੜੇ ਹਲਕੇ ਦੇ ਹਲਕੇ ਦੇ ਦੇ ਬੰਦੇ ਦੋ ਵੀ ਬੰਦੇ ਆ ਜੀ 1 ਮਿੰਟ ਸਰ ਬਸ ਇੱਕੋ ਹੀ ਮਿੰਟ ਗੱਲ ਕਰਨੀ ਚੱਲੇ ਜਾਣਾ ਜੀ ਸਾਡੇ ਹਲਕੇ ਦੇ ਜੋ ਵੀ ਸਾਡੇ ਨਾਲ ਪਾਰਟੀ ਵਾਲੇ ਸਾਡੇ ਬੰਦੇ ਆ ਉਹਨਾਂ ਦੇ ਆਪਾਂ ਸਾਰਿਆਂ ਦੀਆਂ ਇਕਰਾ ਦੇਣੇ ਵਿਆਹ ਜੀ ਸਾਰਿਆਂ ਦੇ ਵਿਆਹ ਕਰਾ ਦੇਣੀ ਹੈ ਜੀ ਸਾਡਾ ਮਸ਼ਕਤ ਆ ਇਹ ਵੀ ਕੋਈ ਹੋਰ ਪਾਰਟੀ ਦਾ ਹੀ ਹੋਵੇ ਕੋਈ ਪਾਰਟੀ ਦਾ ਬੰਦਾ ਹੋਵੇ ਜਾਂ ਸਾਡੀ ਦਾ ਹੋਰ ਤਾਂ ਵੀ ਛੜੇ ਨਹੀਂ ਰਹਿਣ ਦੇਣੇ ਛੜੇ ਆ ਬਹੁਤ ਸੋਹਣੀ ਗੱਲ ਕਹੀ ਹੈ ਜੀ ਛੜਿਆਂ ਦਾ ਦੁੱਖ ਸਾਡੀ ਫੈਮਿਲੀ ਨੂੰ ਪਤਾ ਹੀ ਹੈ ਪਤਾ ਠੀਕ ਹੈ ਜੀ ਛੇ ਭਰਾ ਸੀਗੇ ਚਲੇ ਸਾਰੇ ਛੜੇ ਆ ਦੁੱਖ ਬਹੁਤ ਹੁੰਦਾ ਹੈ ਬਹੁਤ ਹੁੰਦਾ ਤੇ ਇਸ ਤਰ੍ਹਾਂ ਕਰਕੇ ਹੀ ਸਾਰਿਆਂ ਦੇ ਨਿਵੇੜ ਦੇਣਾ ਕੰਮ ਜੀ ਮੈਂ ਹੁਣ ਥੋੜੇ ਬੀਬਾ ਜੀ ਨੂੰ ਵੀ ਪੁੱਛਣਾ ਤੁਹਾਡੇ ਪਰਿਵਾਰ ਚ ਕੌਣ ਕੌਣ ਹੈ ਪਹਿਣਾ ਤਾਂ ਤੁਸੀਂ ਦੱਸਤੀਆਂ ਹੋਰ ਬਾਪੂ ਵਰਗੇ ਕੌਣ-ਕੌਣ ਹੈ ਹਾਂ ਬਾਪੂ ਵਰਗੇ ਚਾਰ ਪ੍ਰਾਸ ਸੀਗੇ ਹੂੰ ਔਰ ਜਿਹੜੇ ਮੇਰੇ ਤਾਇਆ ਔਰ ਚਾਚਾ ਜੀ ਸੀ ਉਹ ਵੀ ਛੜੇ ਸੀ। ਛੜੇ। ਇੱਧਰ ਵੀ ਛੜਿਆਂ ਦੀ ਭੰਮਾਰਾ ਇਹ ਤਾਂ ਬਾਈ ਆ ਮੈਂ ਕਹਿੰਦਾ ਸੋਹਣਾ ਕੰਮ ਆ ਹੁਣ ਕਿਸੇ ਤੁਸੀਂ ਆਵਾਜ਼ ਸੁਣ ਰਹੇ ਹੋ ਜਿੱਥੋਂ ਤੱਕ ਗੱਲ ਜਾ ਰਹੀ ਆ ਸੰਪਰਕ ਕਰ ਸਕਦੇ ਹੋ। ਸਾਰੇ ਛੜੇ ਕਹਿੰਦੇ ਵਿਆਹ ਦਿੱਤੇ ਜਾਣਗੇ। ਹੁਣ ਮੈਂ ਵੀ ਕਹਿੰਦਾ ਵੀ ਕੱਲੇ ਬੰਦੇ ਛੜੇ ਨਹੀਂ ਕਈ ਬੀਬੀਆਂ ਵੀ ਛੜੀਆਂ ਬੈਠੀਆਂ ਵਿਚਾਰੀਆਂ ਉਮਰ ਲੰਘ ਗਈ ਆ। ਕਈ ਵਾਰੀ ਹੋ ਜਾਂਦਾ ਹਨਾ ਤੇ ਇਹ ਕਹਿੰਦੇ ਵੀ ਸਾਡੀ ਤਾਂ ਭਲਾ ਦੂਜੀਆਂ ਪਾਰਟੀਆਂ ਦੇ ਹੋਣ। ਇੱਥੇ ਗੱਲ ਹੋਊਗੀ ਜਿਹੜੇ ਛੜੇ ਦਾ ਚਾਂਸ ਆ ਉਹ ਬਹੁਤ ਘੱਟ ਰਹਿ ਜਾਣਿਆ 2026-27 ਤੱਕ ਤੁਸੀਂ ਵੇਖੋਗੇ ਵਾਕ ਬਣ ਜਾਣਾ ਕਹਿੰਦੇ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ ਹੁਣ ਛੜਿਆ ਨੇ ਹੁਣ ਇਧਰ ਲੀਡਰ ਸਾਹਿਬ ਦੀ ਸੋਚ ਤੇ ਪਹਿਰਾ ਠੋਕ ਕੇ ਦੇਣਾ ਜੀ ਦੇਖੋ ਤੁਸੀਂ ਇਹ ਤਾਂ ਨਾ ਕੋ ਬੀਬੀਆਂ ਵੀ ਛੜੀਆਂ ਬੈਠੇ ਨੇ ਛੜੇ ਤਾਂ ਇਹ ਬੈਠੇ ਨੇ ਜੀ ਔਰ ਅਸੀਂ ਤਾਂ ਦੇਖੋ ਸਹਿਯੋਗ ਕਰ ਰਹੇ ਹਾਂ ਜੀ ਜੋ ਪਾਰਟੀ ਦਾ ਕੰਮ ਬਣਦਾ ਹੈ ਨਾ ਸਹਿਯੋਗ ਵੱਡਾ ਵੱਡਾ ਜਿਹੜਾ ਇਸ ਬੀਬੀ ਦਾ ਕਿਤੇ ਵੀ ਅਸੀਂ ਤਾਂ ਸਹਿਯੋਗ ਕਰ ਰਹੇ ਹਾਂ ਵੀ ਚਲੋ ਇਹਨਾਂ ਦਾ ਲੀਡਰ ਸਾਹਿਬ ਦਾ ਵਿਆਹ ਹੋਇਆ ਤੇ ਹੁਣ ਇੱਥੇ ਜਿਹੜਾ ਛੜਿਆਂ ਦਾ ਉਹ ਉਹਨਾਂ ਦਾ ਵੀ ਜਿਹੜਾ ਸਾਰਾ ਇੱਥੇ ਵਿਆਹ ਹੋਊਗਾ ਤੁਸੀਂ ਘਬਰਾਉਣਾ ਨਹੀਂ ਜੁੜੇ ਰਹੋ ਕਿਉਂਕਿ ਤੁਹਾਨੂੰ ਪਤਾ ਹੁੰਦਾ ਜਦੋਂ ਤੁਹਾਡੇ ਤੱਕ ਕੋਈ ਵੀਡੀਓ ਲੈ ਕੇ ਆਈਦਾ ਉਹਦਾ ਇੱਕ ਮਕਸਦ ਹੁੰਦਾ ਤੁਸੀਂ ਕਰੋ ਪਾਰਟੀ ਜੁਆਇਨ 27 ਚ ਕੰਮ ਹੋਣਿਆ ਉਦੋਂ ਤੱਕ ਉਦੋਂ ਪਹਿਲਾਂ ਤਹਾਡੇ ਘਰ ਵਸਣਗੇ ਤੁਹਾਡੀਆਂ ਸਾਰੀਆਂ ਜਿਹੜੀਆਂ ਗੱਲਾਂ ਮੰਗਾ ਉਹ ਪੂਰੀਆਂ ਹੋਣਗੀਆਂ ਛੜਿਆਂ ਦਾ ਵਿਆਹ ਸਿਰਫ ਤੇ ਸਿਰਫ ਇਹ ਹੀ ਪਾਰਟੀ ਕਰਾ ਸਕਦੀ ਹੈ ਇਹ ਹੀ ਪਾਰਟੀ ਇੱਥੇ ਹੋਰ ਵੀ ਇੱਕ ਆਪਾਂ ਖਾਸ ਜਿਹੜੀ ਗੱਲਬਾਤ ਕਰਾਂਗੇ ਕਿਉਂਕਿ ਜਿੰਨੇ ਤੁਸੀਂ ਵੇਖੋ ਜਦੋਂ ਕਿਸੇ ਵੱਡੇ ਮੈਂ ਕਹਿੰਦਾ ਪਿੰਡ ਦੇ ਸਰਪੰਚ ਦਾ ਵਿਆਹ ਵੀ ਹੋਵੇ ਤਾਂ ਵੱਡੀਆਂ ਗੱਲਾਂ ਹੁੰਦੀਆਂ ਵੱਡੇ ਪੈਂਟ ਕੋਟ ਹੋਰ ਬਹੁਤ ਲੱਲਾ ਭੱਬਾ ਹੁੰਦਾ ਜਿਹੜਾ ਬਾਹਰੀ ਟੌਰ ਹੁੰਦੀ ਹੈ ਇੱਥੇ ਜਮ ਸੈਂਪਲ ਆ ਤੁਸੀਂ ਵੇਖੋ ਇੱਧਰ ਸੈਂਪਲ ਆ ਇੱਧਰ ਸੈਂਪਲ ਆ ਥੋੜੀ ਜਿਹੀ ਮੈਂ ਇਸ ਵਿਸ਼ੇ ਤੇ ਵੀ ਗੱਲਬਾਤ ਕਰਾਂਗਾ ਤੁਹਾਨੂੰ ਕੋਈ ਇਹ ਤਾਂ ਨਹੀਂ ਕਿ ਵੀ ਜਿਵੇਂ ਵੇਣੇ ਹੁੰਦੇ ਆ ਵੀ ਕਈ ਵਾਰੀ ਨਾ ਸਿਆਸੀ ਪਾਰਟੀਆਂ ਚ ਚੱਲਦਾ ਹੁੰਦਾ ਜਦੋਂ ਰੈਲਿੰਗਾਂ ਤੇ ਲਿਜਾਣਾ ਬੰਦੇ ਨੂੰ ਪੈਸੇ ਦਿੱਤੇ ਜਾਂਦੇ ਆ ਵੀ ਆ ਪੈਸੇ ਲੈ ਲਓ ਜਿਵੇਂ ਇੱਕ ਹੁੰਦਾ ਹੁਣ ਮਾਹੌਲ ਜਾਂ ਬਣ ਗਿਆ ਵੀ ਬਾਹਰੋਂ ਬਾਹਰੋਂ ਇੱਕ ਦਿਖਾ ਦੇ ਵੀ ਆਮ ਸਾਦਾ ਵਿਆਹ ਕੀਤਾ ਖਰਚ ਨਹੀਂ ਕੀਤਾ ਤੇ ਅੰਦਰੋਂ ਬਹੁਤ ਮਹਿੰਗਾ ਸਿਸਟਮ ਹੁੰਦਾ ਇਸ ਤਰੀਕੇ ਨਾਲ ਤਾਂ ਨਹੀਂ ਕੀਤਾ ਨਹੀਂ ਜੀ ਨਹੀਂ ਜੀ ਸਾਨੂੰ ਇਸੇ ਗੱਲ ਦੀ ਤਾਂ ਖੁਸ਼ੀ ਹੈ ਅਸੀਂ ਵਿਆਹ ਉਹਦੀ ਤਾਂ ਗੱਲ ਛੱਡੋ ਸਾਨੂੰ ਇਸੇ ਗੱਲ ਦੀ ਖੁਸ਼ੀ ਹੈ ਕਿ ਅੱਜ ਅਸੀਂ ਐਮਐਲਏ ਦੇ ਵਿਆਹ 'ਚ ਸ਼ਰੀਕ ਹੋਏ ਹਾਂ ਹੂੰ ਨਹੀਂ ਤਾਂ ਪਹਿਲਾਂ ਵਿਆਹ ਹੁੰਦੇ ਸੀ ਸਾਨੂੰ ਤਾਂ ਪਤਾ ਹੀ ਨਹੀਂ ਕਰਦਾ ਕਿ ਕਿਹੜੇ ਐਮਐਲਏ ਦਾ ਵਿਆਹ ਹੈ ਉੱਥੇ ਜਾ ਹੀ ਨਹੀਂ ਸੀ ਸਕਦੇ ਉੱਥੇ ਇਹ ਆਮ ਬੰਦੇ ਦੀ ਹੀ ਗੱਲ ਹੈ ਸਾਡੇ ਐਮਐਲਏ ਆਮ ਹੈ ਆਮ ਬੰਦਿਆਂ ਨੂੰ ਇਹਨਾਂ ਨੇ ਇਨਵਾਈਟ ਕੀਤਾ ਸੱਜਿਆ ਸਾਨੂੰ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਇੱਥੇ ਆ ਕੇ ਕੋਈ ਇੱਥੇ ਬਾਡੀਗਾਰਡ ਨੇ ਨਹੀਂ ਸਾਨੂੰ ਕਿਸੇ ਨੇ ਰੋਕਿਆ ਇਹਨਾਂ ਦੇ ਨਾਲ ਦੋ ਹੈ ਜੋ ਵੀ ਮਿਲਦਾ ਬੰਦਾ ਇਹਨਾਂ ਦਾ ਸਰਕਾਰੀ ਜਾਂ ਵੱਡਿਆ ਸਹਿਯੋਗ ਕਰ ਜਾ ਖਾਣ ਪੀਣ ਨੂੰ ਖੁੱਲ੍ਹਾ ਕੋਈ ਆਡਰੀ ਲਾਇਆ ਕੋਈ ਇਹਨਾਂ ਨੇ ਸਾਨੂੰ ਇਸੇ ਗੱਲ ਦੀ ਖੁਸ਼ੀ ਹੈ ਕਿ ਅੱਜ ਅਸੀਂ ਐਮਐਲਏ ਦਾ ਵਿਆਹ ਅਟੈਂਡ ਕਰ ਰਹੇ ਹਾਂ ਵਾਹ ਜੀ ਵਾਹ ਹਾਂ ਵੱਡੀ ਖੁਸ਼ੀ ਹੈ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਸਾਡੀਆਂ ਆਮ ਬੰਦੇ ਦੀ ਕਿਸਮਤ ਵਿੱਚ ਕਿੱਥੇ ਹੈ ਵੱਡੇ ਵੱਡੇ ਲੀਡਰਾਂ ਦੇ ਵਿਆਹ ਅਟੈਂਡ ਕਰਨੇ ਐਮਐਲਏ ਦੇ ਵਿਆਹ ਅਟੈਂਡ ਕਰਨੇ ਸਨ ਤੋਂ ਸਰਪੈਂਟ ਦਾ ਵਿਆਹ ਨਹੀਂ ਅਟੈਂਡ ਕਰਨ ਨੂੰ ਕਈ ਵੇਲੇ ਨਹੀਂ ਆਉਂਦਾ ਇਸ ਗੱਲ ਦੀ ਖੁਸ਼ੀ ਬਹੁਤ ਹੈ ਸਾਨੂੰ ਕੀ ਕਹੋਗੇ ਤੁਸੀਂ ਜੋ ਇਹਨਾਂ ਦੀ ਗੱਲ ਨਾਲ ਸਹਿਮ ਹਾਂ ਜੇ ਇਹ ਗੱਲ ਤਾਂ ਇਹਦੀ ਠੀਕ ਆ ਸਹਿਮਤ ਆ ਇਹਦੀ ਭਾਵੇਂ ਅਸੀਂ ਆਮ ਦੂਜੀ ਪਾਰਟੀ ਆ ਹਾਂ ਹਾਂ ਔਰ ਇਹ ਗੱਲ ਇਹਨਾਂ ਦੀ ਠੀਕ ਆ ਵੀ ਆਮ ਬੰਦਾ ਆਉਣ ਲੱਗ ਗਿਆ ਆਮ ਬੰਦਾ ਲਓ ਇਹਨਾਂ ਨੂੰ ਪਿੰਡਾਂ ਦੇ ਕੰਮ ਜ਼ਰੂਰ ਕਰਨੇ ਚਾਹੀਦੇ ਜ਼ਰੂਰ ਜ਼ਰੂਰ ਕਰਨੇ ਚਾਹੀਦੇ ਇਹ ਇਹ ਗੱਲ ਇੱਕ ਖਾਸ ਹੋਈਏ ਕਹਿੰਦੇ ਵੀ ਪਹਿਲਾਂ ਸਿਆਸੀ ਹੁੰਦਾ ਸੀ ਤੇ ਉੱਥੇ ਸਿਕਿਉਰਿਟੀ ਹੁੰਦੀ ਸੀ ਪੁੱਛਗਰਤੀ ਪ੍ਰਤੀਤ ਬਾੜੀ ਹੁੰਦੀ ਸੀ ਵਰਣਨੀ ਦਿੱਤਾ ਜਾਂਦਾ ਸੀ ਸਿਕਿਉਰਟੀਆਂ ਘੇਰ ਲੈਂਦੇ ਸੀ ਇਹ ਕਹਿੰਦੇ ਵੀ ਅਸੀਂ ਤਾਂ ਇੰਨੇ ਬਹੁਤ ਖੁਸ਼ ਨਸੀਬਾਂ ਜਿਹੜਾ ਆਮ ਬੰਦਾ ਇਹਨਾਂ ਦੇ ਵਿਆਹ 'ਚ ਸ਼ਾਮਲ ਹੋ ਗਿਆ ਕੋਈ ਰੋਕਣੀ ਕੋਈ ਟੋਕਣੀ ਕੁਝ ਨਹੀਂ ਕੋਈ ਗੱਲਬਾਤ ਨਹੀਂ ਖਾਣਾ ਪੀਣਾ ਇੱਕ ਥਾਂ ਤੇ ਟੈਂਟ ਲੱਗਿਆ ਕੋਈ ਵਿਤਕਰਾਂ ਨਹੀਂ ਕੁਝ ਨਹੀਂ ਹੋਇਆ ਕਿਉਂ ਇਸ ਗੱ ਤੁਸੀਂ ਕੀ ਕਹੋ ਖੁਸ਼ ਹੋ ਇਸ ਗੱਲ ਤੋਂ ਥੋੜੀ ਦੇਖੋ ਸਲਾਹਤਾ ਕਰ ਰਹੀ ਹੈ ਇਹ ਬੰਦੇ ਹਾਂਜੀ ਅਸੀਂ ਬਹੁਤ ਖੁਸ਼ ਹਾਂ ਜੀ ਆਪਾਂ ਬੰਦੇ ਸਾਰੇ ਆਮ ਬੰਦੇ ਸੱਦੇ ਆਈ ਕੋਈ ਤਖਤਾ ਬੰਦਾ ਨਹੀਂ ਕੋਈ ਵਧੀਆ ਸਾਡੀ ਪਾਰਟੀ ਵਧੀਆ ਬੰਦੇ ਸੱਦੇ ਵਹਿ ਤੇ ਜੀ ਹਮ ਦੇਖੋ ਜੀ ਸਾਡੀ ਪਾਰਟੀ ਆਮ ਪਾਰਟੀ ਵਧੀਆ ਸਾਨੂੰ ਕੋਈ ਕਹੇ ਨਾ ਵੈਤ ਕਰਾਣੀ ਆ ਵੈਤ ਕਰਾਣੀ ਕੋਈ ਵੀ ਕੋਈ ਜਾਤ ਪਾਤ ਹਨ ਕੋਈ ਨਹੀਂ ਕੋਈ ਉੱਚ ਨੀਚ ਨਹੀਂ ਅਸੀਂ ਸਭ ਨੂੰ ਬਰਾਬਰ ਇੱਕ ਰੱਖਿਆ ਹੀ ਵਾ ਹਾਂਜੀ ਜੀ ਜੀ ਤੁਸੀਂ ਕਹੋਗੇ ਜੀ ਇਹ ਬਿਲਕੁਲ ਸਹੀ ਗੱਲ ਆ ਹਨਾ ਇਹਨਾਂ ਦੀ ਕਿਉਂਕਿ ਦੇਖੋ ਆਮ ਜਨਤਾ ਨੇ ਸਾਨੂੰ ਇੱਥੋਂ ਤੱਕ ਲੈ ਆਂਦਾ ਜਿਹੜੀ ਆਮ ਜਨਤਾ ਸੀ ਉਹਨਾਂ ਨੇ ਸਾਨੂੰ ਮਤਲਬ ਇੱਥੋਂ ਤੱਕ ਲੈ ਕੇ ਆਂਦਾ ਇਹ ਉੱਚੇ ਉੱਚੇ ਅਹੁਦੇ ਦਿੱਤੇ ਆ ਤੇ ਅਸੀਂ ਉਹਨਾਂ ਨੂੰ ਬੁਲਾਉਂਦਾ ਸਾਡਾ ਪਰਪਸ ਦੇਖੋ ਇਹ ਹੀ ਆ ਕਿ ਆਮ ਲੋਕਾਂ ਨੂੰ ਬੁਲਾਇਆ ਜਾਵੇ ਖਾਸ ਬਣਾ ਕੇ ਅਸੀਂ ਆਮ ਜਨਤਾ ਨੂੰ ਸੱਦਾ ਲੇਕਿਨ ਉਹਨਾਂ ਨੂੰ ਖਾਸ ਬਣਾ ਕੇ ਖਾਸ ਬਣਾ ਕੇ ਅਸੀਂ ਇਦਾਂ ਨਹੀਂ ਹੈਗਾ ਕਿ ਵੀਆਈਪੀ ਦੇ ਟੈਗ ਲੱਗੇ ਆ ਉਹਨਾਂ ਨੂੰ ਬਾਹਰੋਂ ਮੋੜਤਾ ਜਾਂ ਸਾਡੇ ਬੋਡੀਗਾਰਡਸ ਵੀ ਖੜੇ ਆ ਵੇਖੋ ਤੁਸੀਂ ਵੀ ਕਦੇ ਤੇ ਗੱਲ ਕਰਦੇ ਕਿਸੇ ਨੂੰ ਤੱਕਾ ਮਾਰਨੀ ਕਿ ਕੋਈ ਧੱਕਾ ਮੁੱਕੀ ਨਹੀਂ ਹੈਗੀ ਕੋਈ ਵੀਆਈਪੀ ਕੋਟਾ ਨਹੀਂ ਹੈਗਾ ਜਿੱਥੇ ਅਸੀਂ ਖਾ ਰਹੇ ਹਾਂ ਉੱਥੇ ਜਿਹੜੀ ਵੀ ਜਨਤਾ ਆਈ ਹੈ ਸਾਰੇ ਉੱਥੇ ਬੈਠ ਕੇ ਖਾ ਰਹੇ ਨੇ ਸਾਡੇ ਵਿੱਚ ਐਦਾਂ ਦਾ ਕੁਝ ਨਹੀਂ ਉੱਚ ਨੀਚ ਜਾਤ ਪਾਤ ਉਹ ਵਾਲੀ ਗੱਲ ਨਹੀਂ ਹੈਗੀ ਬਾਕੀ ਕੰਮ ਵੀ ਦੇਖੋ ਹੌਲੀ ਹੌਲੀ ਹੋ ਰਹੇ ਨੇ ਜਿਵੇਂ ਜਿਵੇਂ ਸਾਡੇ ਤੱਕ ਗੱਲਾਂ ਆ ਰਹੀਆਂ ਨੇ ਮੁੱਦੇ ਆ ਰਹੇ ਨੇ ਓਵੇਂ ਓਵੇਂ ਕੰਮ ਕਰ ਰਹੀਆਂ ਨੇ ਮਤਲਬ ਥੋੜਾ ਟਾਈਮ ਲੱਗੂ ਲੱਗੂਗਾ ਲੱਗੂਗਾ ਟਾਈਮ ਵੀ ਉਹ ਕਹਿੰਦੇ ਅਸੀਂ ਤਾਂ ਸਿਰਫ ਆਮ ਬੰਦੇ ਨੂੰ ਖਾਸ ਬਣਾ ਕੇ ਸੱਦਿਆ ਤੇ ਮੈਂ ਥੋੜੀ ਜਿਹੀ ਗੱਲ ਗਨਮੈਨਾਂ ਵੀ ਕਰੂੰਗਾ ਪਹਿਲਾਂ ਵਾਲੀਆਂ ਪਾਰਟੀਆਂ ਨਾਲ ਵੀ ਇਹ ਰਹੇ ਆ ਵੀ ਹੁਣ ਇਹਨਾਂ ਨੂੰ ਸੌਖਾ ਲੱਗਦਾ ਕੁਛ ਵਧੀਆ ਲੱਗ ਰਿਹਾ ਵੀ ਇੱਕ ਆਮ ਤਰ੍ਹਾਂ ਵਿਚਰ ਰਹੇ ਆ ਹਨਾ ਤੇ ਵੀ ਪਹਿਲਾਂ ਵਾਲੀਆਂ ਪਾਰਟੀਆਂ ਥੋੜਾ ਬਹੁਤਾ ਤਾਂ ਹੁੰਦਾ ਹਾਂਜੀ ਸਸੀ ਗੜਵੀਰ ਜੀ ਕਿਵੇਂ ਹੁਣ ਕਿਵੇਂ ਲੱਗ ਰਿਹਾ ਹੁਣ ਤੁਸੀਂ ਵੇਖੋ ਨਾਲ ਰਹਿੰਦੇ ਹੋ ਇਹਨਾਂ ਦੇ 24 ਘੰਟੇ ਜਾਂ ਜਿਹੜਾ ਵਿਆਹ ਦਾ ਟਰੀਟਮੈਂਟ ਜਾਂ ਤੁਸੀਂ ਵੀ ਗੱਲ ਸੁਣ ਰਹੇ ਹੋ ਅਸੀਂ ਇੰਨੀ ਗੱਲਬਾਤ ਕੀਤੀ ਆ ਸਹੀ ਐ ਇਹ ਬਹੁਤ ਵਧੀਆ ਜੀ ਸਹੀ ਹੋ ਰਿਹਾ ਜੀ ਬਹੁਤ ਵਧੀਆ ਜੀ ਜੀ ਅਸੀਂ ਤਾਂ ਘਰੇ ਵੀ ਰਹਿੰਦੇ ਹਾਂ ਬਾਬਾ ਸਾਹਿਬ ਦੇ ਬਸਾਂ ਹੀ ਰਹਿੰਦੇ ਜੀ ਵਾਹ ਜੀ ਵਾਹ ਖੁਸ਼ੀ ਖੁਸ਼ੀ ਦਾ ਆਉਂਦੀ ਹੈ ਗੰਮਾਂ ਦੇ ਚਿਹਰੇ ਦੀ ਭਈ ਬਾਗੋ ਬਾਗ ਆ ਮੈਂ ਕਹਿੰਦਾ ਮਾਹੌਲ ਪੂਰਾ ਬਣਿਆ ਹੋਇਆ ਵਾਕਾ ਵਾਕਈ ਚਾਹੀਦਾ ਵੀ ਇਹ ਆ ਇਸ ਇਹ ਮੈਂ ਇੱਕ ਗੱਲ ਤੁਹਾਨੂੰ ਦੱਸ ਦੇਣਾ ਜਿਹੜੀ ਨਵੀਂ ਆਈ ਹੈ ਨਾ ਇਹਨਾਂ ਨੇ ਨਵਿਆਂ ਨੇ ਇਹ ਚੀਜ਼ ਚੀਜ਼ ਤਾਂ ਜ਼ਰੂਰ ਦੱਸਤੀ ਆਮ ਲੋਕਾਂ ਨੂੰ ਵੀ ਜਿਹੜੇ ਲੀਡਰ ਹੁੰਦੇ ਆ ਉਹਨਾਂ ਦੀ ਕੋਈ ਆਪ ਦੀ ਤਾਕਤ ਨਹੀਂ ਹੁੰਦੀ ਤਾਕਤ ਹੁੰਦੀ ਆ ਆਮ ਜਨਤਾ ਇਹ ਵੀ ਤਾਂ ਚਾ ਚੜਿਆ ਜੀ ਸਾਨੂੰ ਇਹੀ ਇਹਨੂੰ ਬਾਹਲਾ ਚਾਹ ਚੜਿਆ ਥੋੜਾ ਜਿਹਾ ਮੈਨੂੰ ਤਾਂ ਗੱਲ ਹੀ ਨਹੀਂ ਕਰਨ ਦਿੰਦਾ ਜੀ ਹਾਂ ਕੀ ਚਾਹ ਚੜਿਆ ਸਾਨੂੰ ਇਹੀ ਚਾਹ ਚੜਿਆ ਕਿ ਮੈਨੂੰ ਤਾਂ ਪਿੰਡ ਚ ਛੜਾ ਸਮਝ ਕੇ ਨਾ ਕੋਈ ਵਿਆਹ ਤੇ ਸਾਦਾ ਹੀ ਨਹੀਂ ਸੀ ਆਏ ਹਾਏ ਤੇਰੀ ਸਾਦਾ ਸੀ ਭੋਗ ਤੇ ਵੀ ਨਹੀਂ ਸਾਦਾ ਸੀ ਹਾਏ ਹਾਏ ਜੀ ਜੀ ਅੱਜ ਮੈਨੂੰ ਇੰਨਾ ਚਾ ਚੜਿਆ ਕਿ ਐਮਐਲ ਨੇ ਵਿਆਹ ਤੇ ਫਿਰਦਾ ਮੈਂ ਵਾਹ ਵਾਹ ਲੈ ਵੀ ਖੁਸ਼ੀਆਂ ਹੀ ਨਹੀਂ ਝੱਲੀਆਂ ਹੀ ਨਹੀਂ ਜਾਂਦੀਆਂ ਜੀ ਆਏ ਹਾਏ ਲੈ ਵੀ ਰੋਕਿਆ ਰੋਕ ਰਿਹਾ ਐਮਐਲ ਖਾ ਥੋੜੇ ਜਿਆਦਾ ਵੀ ਜਿਆਦਾ ਹੋਇਆ ਵਿਆਹ ਤਾਂ ਬਣਾ ਤੁਸੀਂ ਦੇਖ ਰਹੇ ਹੋ ਤੁਸੀਂ ਦੇਖੋ ਯਾਰ ਕਿੰਨਾ ਚਾ ਏ ਬੰਦੇ ਨੂੰ ਚੜਿਆ ਪਿਆ ਕਹਿੰਦਾ ਮੈਨੂੰ ਤਾਂ ਕਿਸੇ ਨੇ ਭੋਗ ਤੇ ਨਹੀਂ ਸੱਦਿਆ ਸੀਗਾ ਤੇ ਅੱਜ ਅੱਜ ਦੇਖੋ ਵੇਖੋ ਗਾਨ ਨਵਾਂ ਰੋਕ ਰਿਆ ਯਾਰ ਖੁਸ਼ੀ ਸੰਭੀ ਨਹੀਂ ਆਂਦੀ ਬੰਦੇ ਤੂੰ ਵੀ ਕੀ ਬਾਤ ਆ ਹੋਣਾ ਚਾਹੀਦਾ ਇਦਾਂ ਦਾ ਪਰਪਸ ਜਿਵੇਂ ਸੈਟ ਆ ਸਾਰੀ ਕਹਾਣੀ ਸੈਟ ਆ ਹੁਣ ਤੁਸੀਂ ਸਾਰੇ ਖੁਸ਼ ਹੋ ਇੱਥੇ ਆ ਕੇ ਹਾਂਜੀ ਹਾਂਜੀ ਜਮਾ ਬਾਗੋ ਬਾਗਾਂ ਜੀ ਖੁਸ਼ ਆ ਜੀ ਬਹੁਤ ਖੁਸ਼ ਆ ਜੀ ਸਾਨੂੰ ਹੁਣ ਪਤਾ ਲੱਗਣ ਲੱਗ ਗਿਆ ਹੈ ਵੀ ਰਾਜਨੀਤੀ ਕੀ ਹੁੰਦੀ ਹੈ ਬਿਨਾ ਪੀਤੀ ਤੋਂ ਜਿਹੜੀ ਪਈ ਹੈ ਲੈ ਇਹ ਬੰਦਾ ਬਹੁਤ ਯਾਦ ਆ ਜੀ ਉਹ ਵੇਖੋ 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 ਵੀ ਚਾਹ ਬਿਨਾ ਪੀਤੀ ਤੋਂ ਕਹਿੰਦਾ ਮੈਂ ਸ਼ਰਾਬੀ ਅੱਛਾ ਜਾਂਦੇ ਜਾਂਦੇ ਹੁਣ ਤੁਸੀਂ ਜਿਹੜਾ ਹੈਗਾ ਕੀ ਕਹਿਣਾ ਕੀ ਚਾਉਣਾ ਹੈ ਦਰਸ਼ਕਾਂ ਨੂੰ ਕਿਉਂਕਿ ਵੇਖੋ ਜਾਂ ਜਿਹੜੀਆਂ ਗੱਲਾਂ ਬਹੁਤ ਹੁੰਦੀਆਂ ਸੋਸ਼ਲ ਮੀਡੀਆ ਤੇ ਲਓ ਜੀ ਕਾਮਣੀ ਵਿਆਹ ਕਾਮਣੀ ਵਿਆਹ ਹਣਾ ਇਹ ਇਹ ਤਰੀਕੇ ਨਾਲ ਜਿਹੜਾ ਲੋਕ ਕਰ ਰਹੇ ਆ ਅਸੀਂ ਉਹਨਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਇਹ ਵੀ ਹਾਂ ਠੀਕ ਹੈ ਜੀ ਵਿਆ ਵਿਕਰਮਣੇ ਚਾਹੀਦੇ ਆ ਸਮਾਜ ਅੱਗੇ ਆਪਣਾ ਵਧੂਗਾ ਰੰਗਲਾ ਬਣੂਗਾ ਠੀਕ ਹੈ ਸਭ ਕੁਝ ਹੋਊਗਾ ਕੰਮਕਾਰ ਵੀ ਹੋਣਗੇ ਇਸ ਤਰ੍ਹਾਂ ਨਹੀਂ ਕਹਿੰਦੇ ਕੰਮਕਾਰ ਨਹੀਂ ਹੋਣੇ ਕੰਮਕਾਰ ਵੀ ਹੋਊਗਾ ਸਭ ਕੁਝ ਹੋਊਗਾ ਤੇ ਸਾਰਿਆਂ ਨੂੰ ਇਨਵਾਈਟ ਜੀ ਆਇਆਂ ਨੂੰ ਕਹਿੰਨੇ ਆਂ ਤੇ ਦਾਸਤਾ ਲੱਗਿਆ ਪਿਆ ਖਾ ਪੀ ਕੇ ਜਾਓ ਸਾ ਤੂੰ ਵੀ ਖਾ ਕੇ ਜਾਉ ਨਹੀਂ ਮੈਂ ਤਾਂ ਖਾ ਕੇ ਜਾਊਗਾ ਡਰ ਹੋਣਾ ਜੀ ਜੀ ਹਾਂ ਹਾਂਜੀ ਹਾਂਜੀ ਜੀ ਹਾਂਜੀ ਤੁਸੀਂ ਕੀ ਕਹੋਗੇ ਮੈਡਮ ਸਹੀ ਕਹਾਂਗੇ ਦੇਖੋ ਹੌਲੀ ਹੌਲੀ ਕੰਮ ਹੋ ਰਿਹਾ ਵਿਆਹ ਦਾ ਵੀ ਇੱਕ ਟਾਈਮ ਹੁੰਦਾ ਨਾ ਹਰ ਕਿਸੇ ਦਾ ਕੰਮ ਹਾਂ ਟਾਈਮ ਬਿਲਕੁਲ ਹੂੰ ਹੁਣ ਸਾਲ ਚਲੋ ਸਰਕਾਰ ਬਣੀ ਨੂੰ ਹੋ ਗਿਆ ਤੇ ਥੋੜਾ ਇੱਕ ਦੋ ਤਿੰਨ ਸਾਲ ਹੋਰ ਲੱਗ ਜਾਣੇ ਆ ਕੰਮ ਅਸੀਂ ਕਰਾਂਗੇ ਕੋਈ ਇਦਾਂ ਦੀ ਗੱਲ ਨਹੀਂ ਪਰ ਨਾਲ-ਨਾਲ ਆਪ ਦਾ ਦੇਖੋ ਗਰਸਤੀ ਜੀਵਨ ਬਸਾਉਂਦਾ ਹਰ ਇੱਕ ਨੂੰ ਹੱਕ ਹੈ ਇਹ ਨਹੀਂ ਹੈਗਾ ਕਿ ਇਧਰ ਪਾਰਟੀ ਦੇ ਵਿੱਚ ਜੁਆਇਨ ਕਰਕੇ ਹੀ ਸਾਰੇ ਵਿਆਹ ਕਰਵਾ ਰਹੇ ਆ ਵਿਆਹ ਤਾਂ ਪਹਿਲਾਂ ਵੀ ਹੁੰਦੇ ਸੀ ਬਸ ਸਹੀ ਹੈ ਥੋੜਾ ਜਿਆਦਾ ਪੰਚ ਕੱਸਿਆ ਜਾ ਰਿਹਾ ਹੈਗਾ ਤੇ ਹੌਲੀ ਹੌਲੀ ਵਿਆਹ ਦੇ ਨਾਲ ਨਾਲ ਪਰਿਵਾਰ ਵੀ ਬਸਾਉਣਾ ਔਰ ਕੰਮ ਵੀ ਕਰਨੇ ਆ ਜਿਹੜੇ ਲੋਕਾਂ ਨੂੰ ਸਾਡੇ ਤੋਂ ਉਮੀਦਾਂ ਨੇ ਅਸੀਂ ਉਮੀਦਾਂ ਤੇ ਵੀ ਖਰੀ ਉਤਰਾਂਗੇ ਇਦਾਂ ਦੀ ਕਰ ਲਓ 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 ਵੇਖੋ ਜੀ ਇਹ ਮਾਹੌਲ ਆ ਜਿਹੜਾ ਇੱਥੇ ਤੁਹਾਨੂੰ ਅੱਜ ਦਿਖਾਇਆ ਵੀ ਕਿਸ ਤਰੀਕੇ ਨਾਲ ਵਿਆਹ ਹੋਇਆ ਇਹ ਜਿਹੜਾ ਛੜਿਆਂ ਦਾ ਇਹਨਾਂ ਦਾ ਵੀ ਘਰ ਆਉਣ ਵਾਲੇ ਟਾਈਮ ਦੇ ਵਿੱਚ ਵਸ ਜਾਊਗਾ ਅਸੀਂ ਵੀ ਇਹ ਕਾਮਨਾ ਕਰਦੇ ਆਂ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਣੀ ਚਾਹਣਾ ਕਿ ਲਾਸਟ ਵਾਲਾ ਸੀਨ ਆ ਜਿਹ ਤੁਸੀਂ ਉਹ ਮਿਸ ਨਾ ਕਰਿਓ ਉਹ ਸੀਣ ਹਾਂ ਇੱਕ ਮਿੰਟ ਗੱਲ ਸੁਣ ਲੇ ਜੀ ਤੁਸੀਂ ਸੱਚੀ ਕੁਵਾਰੇ ਮੇਰੀ ਛੋਟੀ ਭੈਣ ਨਹੀਂ ਨਹੀਂ ਅਸੀਂ ਕੁਵਾਰੇ ਨਹੀਂ ਨਹੀਂ ਜੀ ਅਸੀਂ ਅਸੀਂ ਸਾਡਾ ਇਹ じゃ ਕੋਈ ਨਹੀਂ ਮੈਂ ਆਉਣ ਕੈਮਰਾ ਤੁਹਾਨੂੰ ਦੱਸ ਦੇਣਾ ਅਸੀਂ ਕੋਈ ਕੁਵਾਰੇ ਨਹੀਂ ਤੁਸੀਂ ਬਸ ਇਹਨਾਂ ਆ ਆ ਬੰਦੇ ਦਾ ਖਿਆਲ ਰੱਖੋ ਜੇ ਤੁਹਾਨੂੰ ਦੀਨਾ ਕੁੰਡ ਚਾਕੇ ਮੜਾਏ ਵੇਖ ਲਓ ਸੰਤਰੀ ਚਾਦਰੇ ਵਾਲੇ ਦਾ ਇਹਨੇ ਜਿਆਦਾ ਚਾਹ ਵੇਖੋ ਤੁਸੀਂ ਕਿਹਾ ਵੀ ਅਸੀਂ ਪਰਝਾਈ ਬਾਨਾ ਇਹ ਬੰਦੇ ਦੀ ਤਾਂ ਪੱਕੀ ਪਰਝਾਈ ਤੁਹਾਨੂੰ ਬਾਨਣਾ ਪੈਣਾ ਕਿਉਂ ਐਮਐਲ ਸਾਬ ਇਹ ਥੋੜਾ ਖਾਸ ਲੱਗਦਾ ਮੈਨੂੰ ਇਹ ਖਾਸ ਹੈ ਖਾਸਾ ਜੀ ਜਮਾ ਖਾਸ ਬੰਦਾ ਇਕੱਠੇ ਇਕੱਠੇ ਪੜੇ ਪੁੜਿਓ ਇਕੱਠੇ ਪੜੇ ਆ ਬਸ ਇਹਨਾਂ ਦੇ ਜੀ ਸਹਿਯੋਗ ਦੇ ਨਾਲ ਇਹਨਾਂ ਨੇ ਵੋਟਾਂ ਪਾਈਆਂ ਬਹੁ ਕੀਤੀ ਜੀ ਬਹੁ ਭੱਜੇ ਨਸੇ ਜੀ ਤੇ ਇਨਾਂ ਦੇ ਕਰਕੇ ਇਹਨਾਂ ਦਾ ਕੰਮ ਪੱਕਾ ਬਾਕੀਆਂ ਦਾ ਕੰਮ ਵੈਸੇ ਤਾਂ ਪੱਕਾ ਹੀ 100% ਇਹਦਾ ਪੱਕਾ ਇਹਨਾਂ ਦਾ ਉਹ ਲਾਇਆ ਵੀ ਮਿੱਤਰੋ ਜਿਹੜਾ ਪਾ ਜੀ ਪਾਰਟੀ 'ਚ ਮਿਹਨਤ ਕਰਦਾ ਉਹ ਬੰਦਾ ਉਹਨੂੰ ਉਹਦੇ ਮਿਲਦੇ ਬਹੁਤ ਵੇਖਿਆ ਕਿਤੇ ਪ੍ਰਧਾਨਗੀ ਚੇਅਰਮੈਨੀ ਤੇ ਆਹ ਬੰਦਾ ਜਿਹਨੇ ਆਪ ਦੀ ਪਾਰਟੀ 'ਚ ਕੰਮ ਕੀਤਾ ਤੇ ਬੰਦੇ ਨੂੰ ਬਹੁਟੀ ਨਾਲ ਸਨਮਾਨਿਤ ਕੀਤਾ ਜਾਣਾ ਅਗਲੇ ਮਹੀਨੇ ਵੇਖੋ ਕੀ ਬਾਤ ਆ ਕਿੰਨੀ ਖੁਸ਼ੀ ਆ ਅਗਲੇ ਮਹੀਨੇ ਨੂੰ ਬਹੁਟੀ ਦੇ ਨਾਲ ਸਨਮਾਨਿਤ ਕੀਤਾ ਜਾਊਗਾ ਐਸ ਬੰਦੇ ਨੂੰ ਆਹ ਬੰਦੇ ਨੂੰ ਤੁਸੀਂ ਦੇਖ ਸਕਦੇ ਹੋ ਐਸ ਬੰਦੇ ਨੂੰ ਆ ਛੜੇ ਨੂੰ ਸਨਮਾਨਿਤ ਕਰਨਾ ਇਸ ਪਾਰਟੀ ਨੇ ਅਗਲੀ ਵਾਰ ਬੋਟੀ ਦੇ ਨਾਲ ਤੇ ਜੁੜੇ ਰਹੋ ਮੇਰੇ ਨਾਲ ਪਰ ਅਖੀਰਲਾ ਸੀਨ ਆ ਜਿਹੜਾ ਉਹ ਵੇਖਣਾ ਮਿਸ ਨਾ ਕਰਿਓ ਲਓ ਜੀ ਇਹ ਤੁਹਾਨੂੰ ਜਿਹੜੀ ਇੱਥੇ ਸਾਰੀ ਮੁਲਾਕਾਤ ਆ ਵਿਆਹ ਦੇ ਵਿੱਚ ਆਪਾਂ ਦਿਖਾਈ ਆ ਤੇ ਹੁਣ ਇੱਥੇ ਆਪਣਾ ਐਂਡ ਆ ਜੀ ਜੀ ਅੱਛਾ ਮੈਨੂੰ ਐਮਐਲ ਨਾਲ ਗੱਲ ਹਾਂਜੀ ਇਹਦੀ ਗੱਲ ਰਹਿੰਦੀ ਐ ਇਹਨੂੰ ਵੀ ਸਰ ਇਹਨੂੰ ਨਚਾਉਣਾ ਹੈ ਹੂੰ ਇਹਨੂੰ ਪੱਤਰਕਾਰ ਨੂੰ ਉਹ ਨਹੀਂ ਮੈਂ ਨਹੀਂ ਨੱਚਣਾ ਯਾਰ ਮੈਂ ਨੱਚਣਾ ਓਏ ਐਸੀ ਨੱਚਣਾ ਇਹ ਮੀਡੀਆ ਲੈਣਾ ਨਾ ਕੋਈ ਮੇਰੀ ਗੱਲ ਮੇਰੇ ਇੱਕ ਮਿੰਟ ਇੱਕ ਇੱਕ ਚਲੋ ਥੋੜੇ ਕਹਿੰਦੇ ਥੋੜਾ ਥੋੜਾ ਜਿਹਾ ਪਰ ਮੈਂ ਇੱਕ ਗੱਲ ਹੋਰ ਵੀ ਕਹਿਣਾ ਵੇਖੋ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਨਾ ਅਸੀਂ ਮੀਡੀਆ ਨੂੰ ਦਿਖਾਉਣਾ ਆਹ ਸੌਰੀ ਅਸੀਂ ਜਨਤਾ ਨੂੰ ਹਰ ਚੀਜ਼ ਵਿਖਾਉਣੀ ਹੁੰਦੀ ਹੈ ਸਾਡਾ ਇੱਕ ਫਰਜ਼ ਹੁੰਦਾ ਬੰਦੇ ਦੀ ਇੱਕ ਇਮੇਜ ਹੁੰਦੀ ਆ ਪਰ ਹੁਣ ਜਿਵੇਂ ਇਹ ਵੀਰ ਆ ਤੁਹਾਡੇ ਨਾਲ ਤੁਹਾਡੇ ਗਨ ਮੈਣਾ ਇਹ ਵੀ ਇੱਕ ਆਮ ਇਨਸਾਨ ਇਹਨਾਂ ਦੇ ਅੰਦਰ ਵੀ ਇੱਕ ਭਾਵਨਾਵਾਂ ਹੁੰਦੀਆਂ ਸਾਰੀ ਦਿਹਾੜੀ ਇਹ ਬੱਜੇ ਰਹਿੰਦੇ ਆ ਤੁਸੀਂ ਤਾਂ ਬਹਿ ਜਾਣਾ ਇਹਨਾਂ ਨੇ ਖੜੇ ਰਹਿਣਾ ਹਨ ਕਹਿੰਦਾ ਵੀ ਹਾਂ ਮੈਂ ਫੇਰ ਨੱਚ ਲੂੰਗਾ ਮਿੱਤਰਾ ਵੀ ਇਹਨਾਂ ਨੂੰ ਵੀ ਇੰਜੋਏ ਕਰਨ ਦਿਓ ਥੋੜਾ ਜਿਹਾ ਆਉਣੇ ਆ ਫਿਰ ਦੱਸੋ ਇਹਨਾਂ ਨੂੰ ਆਗਿਆ ਦੇਵੋਗੇ ਕਰ ਲਓ ਇੰਜੋਏ ਸਾਰੇ ਤੁਸੀਂ ਵੀ ਨਹੀਂ ਵੀ ਨਹੀਂ ਵੀ ਨੱਚਣਗੇ ਤਾਂ ਕੋਈ ਗੱਲ ਨਹੀਂ ਦੇਖੋ ਇਹ ਸਾਡੇ ਭੈਣ ਭਰਾਵਾਂ ਵਾਂਗੂ ਰਹਿੰਦੇ ਨੇ ਸਾਡੇ ਨਾਲ ਹਮੇਸ਼ਾ ਯਾ ਜਿੰਨਾਂ ਕੋਲ ਵੀ ਮੌਕਾ ਹੈ ਵੀ ਨੱਚਣ ਅਸੀਂ ਨੱਚਣਗੇ ਪਰ ਇੱਕ ਗੱਲ ਹੋਰ ਆ ਮੈਂ ਤੁਹਾਨੂੰ ਤਾਂ ਕਹਿ ਰਿਹਾ ਮੈਂ ਤਾਂ ਨਹੀਂ ਨਚਣਾ ਕਿਉਂਕਿ ਇੱਥੇ ਤੁਹਾਡੇ ਕੋਲ ਡੀਜੇ ਲਾਇਆ ਪਿਆ ਆਪਾਂ ਇਹਨਾਂ ਦਾ ਚਾ ਪੂਰਾ ਕਰਤਾ ਨੱਚ ਲਿਆ ਬੀਰ ਵੀ ਗਨਮੈਨ ਨੱਚ ਲਿਆ ਬਹੁਤ ਬਹੁਤ ਧੰਨਵਾਦ ਐਮਐਲ ਸਭ ਤੁਹਾਡਾ ਜੀ ਥੈਂਕ ਯੂ ਮੈਨੂੰ ਧੰਨਵਾਦ ਤੁਹਾਡਾ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਜੀ ਸੋ ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ ਨਾਮਾਂ ਨਾਮਾਂ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂਗੇ ਮਨੋਰੰਜਨ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ ਧੰਨਵਾਦ ਜੀ